ਨੂੰ ਜੱਟ ਜ਼ਹਿਰ ਲੱਗਦਾ ਏ। ਚੰਗਾ ਲਿਆਉਣਾ ਓਏ, ਲਿਆਉਣਾ ਯਾਰ।
ਹੈ ਨਹੀਂ ਗੀ, ਹੋਰ ਮੰਗਾ ਲਓ। ਗੱਲ ਨਿਮੇੜ ਦੇ। ਹੋਰ ਸੁਣਾ ਸੱਤੂ, ਕਿਵੇਂ ਆ?
ਵਧੀਆ ਵਧੀਆ ਵੀਰੇ, ਤੂੰ ਦੱਸ ਕਿਵੇਂ? ਠੀਕ ਆ।
ਅੱਜ ਤੈਨੂੰ ਮੈਂ ਗੱਲਾਂ ਦੱਸਾਂ।
ਦੱਸ ਵੀਰੇ।
ਅੱਜ ਤੈਨੂੰ ਮੈਂ ਦੱਸਦਾ ਵੀ ਗਿਆਨ ਦੀਆਂ ਗੱਲਾਂ, ਵੀ ਪੰਪ ਹਵਾ ਵਾਲਾ ਨਾ ਸਮਝ ਜੀ ਕਿਤੇ ਹੋਰ।
ਠੀਕ।
ਜਿਹੜਾ ਆਪਾਂ ਊਂ ਬੰਦੇ ਨੂੰ ਪੰਪ ਮਾਰ ਕੇ ਕੰਮ ਲੈ ਸਕਦੇ ਹਾਂ, ਜਾਂ ਬੰਦੇ ਦਾ ਜਿਹੜਾ ਪੰਪ ਆ, ਇਹ ਬੰਦੇ ਦੀ ਮੱਤ ਮਾਰ ਦਿੰਦਾ।
ਅੱਛਾ ਵੀਰੇ।
ਜਮਾ ਸਹੀ ਗੱਲ ਆ।
ਠੀਕ ਹੈ।
ਜਿਵੇਂ ਹੁਣ ਆਪਾਂ ਬਹਿ ਗਏ ਚਾਰ ਬੰਦੇ, ਹੁਣ ਤੇਰਾ ਮੰਨ ਲਾ ਤੂੰ ਵਿਆਹ ਹੋ ਗਿਆ, ਮੈਂ ਤੇਰੇ ਲਈ ਟਾਈਮ ਕੱਢ ਕੇ ਆ ਗਿਆ, ਅਗਲਾ ਕਹੇਗਾ ਯਾਰ ਤੂੰ ਕਹੇਗਾ ਵੀ ਉਹੀ ਤੁਰਿਆ ਫਿਰਦਾ, ਇਹਨੂੰ ਵੀ ਕੰਮ ਨਹੀਂ ਹੈਗਾ, ਵੀ ਜੈਲਸੀ ਦੀ ਫੀਲ ਹੋਊਗੀ ਵੀ ਆਪਾਂ ਇਹਨੂੰ ਫਸਾਈਏ ਕਿਸੇ ਹਿਸਾਬ ਨਾਲ, ਵੀ ਆਪਣੇ ਨੂੰ ਇਹ ਉਹ ਆ ਸੈੱਟ ਹੈ।
ਹੂੰ ਹਾਂ ਬਈ। ਕੰਮ ਹੀ ਨਹੀਂ ਹੈ ਕੋਈ, ਬਿਲਕੁਲ। ਤਰੱਕੀ ਜਾ।
ਤਰੱਕੀ ਤਾਂ ਚਲ ਉਹ ਵੀ ਬੰਦਾ ਕਰਦਾ ਹੁੰਦਾ, ਉਹ ਵੀ ਪਰਿਵਾਰ ਵਧਾਉਂਦਾ, ਮਤਲਬ ਵੀ ਕਹਿਣ ਦਾ ਮਤਲਬ ਵੀ ਖੁਸ਼ ਵੱਧ ਹੈ।
ਹੂੰ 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 ਹੂੰ
ਕਿਉਂ ਜਦੋਂ ਵਿਆਹਿਆ ਜਾਂਦਾ ਬੰਦੇ ਤੇ ਟੈਨਸ਼ਨ ਵੱਧ ਜਾਂਦੀ ਆ ਫਿਰ।
ਵੀ ਜਿਹੜਾ ਵਿਆਹ ਨਹੀਂ ਹੁੰਦਾ ਖੁਸ਼ ਹੁੰਦਾ।
ਹਾਂ, ਮੰਨ ਲਾ ਅੰਦਾਜ਼ਾ ਜਾ।
ਸਹੀ ਹੈ।
ਫਿਰ ਪਤਾ ਬੰਦੇ ਨੂੰ ਕਿਵੇਂ ਫਸਾਉਣਗੇ? ਜਦੋਂ ਨਹੀਂ ਬੰਦਾ ਮੰਨਦਾ, ਫਿਰ ਉਹ ਦੋ ਜਾਣੇ ਰਾਏ ਕਰ ਲੈਂਦੇ ਆ, ਅਗਲਾ ਕਹਿੰਦਾ ਦੋ ਚਾਰ ਜਾਣੇ ਆਪਦੇ ਆੜੀ ਮਿੱਤਰ ਹੀ ਹੁੰਦੇ, ਹੋਰ ਕਿਹੜਾ ਬਗਾਨੇ ਹੁੰਦੇ ਨੇ।
ਹੂੰ ਆਪਦਾ ਹੀ।
ਹਾਂ
ਹੂੰ
ਨਾ, ਮਤਲਬ ਉਹਨਾਂ ਨੂੰ ਐ ਹੁੰਦਾ ਵੀ ਯਾਰ ਇਹ ਆਪਾਂ ਨੂੰ ਆ ਕੇ ਟੀਚਰਾਂ ਮਖੌਲ ਕਰਦਾ, ਵੀ ਇਹਨੂੰ ਫਸਾਈਏ, ਵੀ ਆਪਾਂ ਇਹਨੂੰ ਬਾਅਦ ਚੋਂ ਪੁੱਛਾਂਗੇ ਵੀ ਕੀ ਭਾਅ ਵਿਕਦੀ ਆ।
ਹਾਂ, ਸਹੀ ਗੱਲ ਆ।
ਤੇ ਫੇਰ ਪਤਾ ਕੀ ਕਹਿੰਦੇ ਹੁੰਦੇ ਸੀ ਮੈਨੂੰ?
ਹੂੰ
ਉਹ ਢਿੱਲੋਂ, ਤੇਰਾ ਵਿਆਹ ਕਿੱਥੇ ਹੁੰਦਾ?
ਹੂੰ
ਪਤਾ ਉਹਨਾਂ ਨੂੰ ਸਾਰਾ ਕੁਝ ਹੀ ਹੁੰਦਾ ਸੀ। ਹਟਿਆ ਨਾ ਕਰਨ, ਕਹਿੰਦੇ ਕਿੱਥੋਂ ਤੂੰ ਐਵੇਂ ਪੰਗੇ ਲਈ ਜਾਂਦਾ, ਤੇਰਾ ਵਿਆਹ ਨਹੀਂ ਹੁੰਦਾ।
ਹੂੰ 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 ਅੱਛਾ।
ਜੇ ਹੁਣ ਤੂੰ ਮੈਨੂੰ ਕਹੇ ਵੀ ਤੇਰਾ ਵਿਆਹ ਨਹੀਂ ਹੁੰਦਾ, ਮੈਂ ਕਹਾ ਯਾਰ ਮੈਨੂੰ ਪੰਦਰਾਂ ਕਿੱਲੇ ਵਾਹਣ ਦਿੰਦੇ ਨੇ, ਪੂਰਾ ਮੈਂ ਸੈੱਟ ਆ ਕੰਮ, ਮੇਰਾ ਵਿਆਹ ਕਿਉਂ ਨਹੀਂ ਹੁੰਦਾ?
ਹੂੰ
ਹਟਿਆ ਨਾ ਕਰਨ ਭਾਈ।
ਹੂੰ
ਤੇ ਉਹੀ ਗੱਲ ਮੈਂ ਆਪਾਂ ਫਿਰ ਗੁੱਸੇ 'ਚ ਕਹਿੰਦਾ, ਮੈਂ ਕਹਿੰਦਾ ਹੁੰਦਾ, ਮੈਂ ਯਾਰ ਇਹ ਕੀ ਗੱਲ ਆ, ਮੈਂ ਕਿਹਾ ਮੈਨੂੰ ਵਿਆਹ ਵੀ ਹੂ, ਦਾਜ ਵੀ ਦੇਣਗੇ, ਵਿਆਹ ਵੀ ਪੂਰਾ ਟੌਪ ਦਾ ਹੋਊ, ਤੁਸੀਂ ਗੱਲ ਕੀ ਕਰਦੇ, ਕਰਾ ਕੇ ਦਿਖਾ।
ਹੂੰ ਹੂੰ ਹੂੰ
ਤੇ ਉਹ ਵੀ ਗੱਲ ਸਹੀ ਆ।
ਹੂੰ
ਤੇ ਵੀ ਹਟਿਆ ਨਾ ਕਰਨ, ਹਟਿਆ ਨਾ ਕਰਨ ਭਾਈ। ਕਹਿੰਦੇ ਕਹਾਉਂਦੇ ਜਦੋਂ ਆਪਾਂ ਨੂੰ ਰਿਸ਼ਤੇ ਵਾਲੇ ਆਉਣ ਲੱਗ ਗਏ ਤਾਂ ਆਪਾਂ ਵਿਆਹ ਨੂੰ ਹਾਮੀ ਭਰਤੀ, ਵੀ ਆਪਾਂ ਨੂੰ ਲੋਕ ਟੀਚਰਾਂ ਕਰਦੇ ਆ, ਮੂੰਹ ਬੰਦ ਕਰ ਦਈਏ।
ਹੂੰ ਹੂੰ ਵੀ ਮੂੰਹ ਬੰਦ ਕਰ ਦਈਏ, ਹੂੰ
ਬਾਈ ਆਪਣਾ ਵਿਆਹ ਹੋ ਗਿਆ, ਉਦੋਂ ਬਾਅਦ ਬੰਦੇ ਤੇ ਕਬੀਲਦਾਰੀ ਵੱਧ ਜਾਂਦੀ ਆ, ਆਉਣਾ ਜਾਣਾ ਹੋਰ ਸਾਰੇ ਕਿਤੇ ਹੈ।
ਹੂੰ
ਹੁਣ ਕਹਿੰਦੇ ਕਿਉਂ ਹੁਣ ਕਰ ਗੱਲ ਮਿੱਤਰਾ, ਉਹ ਬੰਦੇ ਟੀਚਰਾਂ ਕਰਦੇ ਵੀ ਬੰਦੇ ਨੂੰ ਪੰਪ ਮਰਵਾ ਦਿੰਦਾ, ਵੀ ਆਪਦਾ ਆਪਦਾ ਦਿਮਾਗ ਵਰਤੋ।
ਹੂੰ। ਅੱਛਾ, ਪੰਪ ਮਾਰ ਕੇ, ਮਤਲਬ ਪੰਪ ਦੇ ਵਿੱਚ ਆ ਕੇ ਤੂੰ ਵਿਆਹ ਕਰਵਾਇਆ।
ਹਾਂ ਨਹੀਂ ਐ ਦੋ ਚਾਰ ਸਾਲ ਹੋਰ ਕੱਢ ਦੇ, ਉਹ ਸੁਣਦੇ ਵੀ ਹੋਣਗੇ, ਦੱਸਣਗੇ।
ਅੱਛਾ।
ਹੁਣ ਬਰਨਾਲੇ ਆਪਣਾ ਕਾੜੀ ਉਹਨੂੰ ਕਿਹਾ ਜੀ, ਮੈਂ ਕਿਹਾ ਮੈਂ ਤੇਰੇ ਨਾਂ ਤੇ ਵੀਡੀਓ ਪਾਉਂਗਾ, ਤੇ ਕਹਿੰਦਾ ਯਾਰ ਮੇਰਾ ਨਾਂ ਨਾ ਲਈ।
ਹਾਂ ਹਾਂ ਹਾਂ।
ਉਹਨੂੰ ਮੈਂ ਬਹੁਤ ਪਾਉਣਾ ਹੈਗਾ, ਮੈਂ ਕਿਹਾ ਯਾਰ ਮੈਨੂੰ ਤੇਰੇ ਤੇ ਤਰਸ ਆਉਂਦਾ, ਮੈਨੂੰ ਟਿਚਰਾਂ ਕਰਦਾ ਜਿਵੇਂ ਐ ਕੁਮਾਰਾ ਹੁੰਦਾ ਉਹਨਾਂ ਨੂੰ ਕਰਦਾ ਸੀ ਉਹ ਕੁਮਾਰਾ ਪੰਪ ਭਰਦਾ।
ਅੱਛਾ, ਉਹਨੂੰ ਪੰਪ ਭਰਦਾ ਹੁਣ ਤੂੰ।
ਮੈਂ ਕਿਹਾ ਤੇਰੇ ਤੇ ਮੈਨੂੰ ਤਰਸ ਆਉਂਦਾ, ਮੈਂ ਕਿਹਾ ਤੇਰਾ ਵਿਆਹ ਨਹੀਂ ਹੁੰਦਾ।
ਹਾਂ।
ਬਸ ਕੀ ਫਸਾ ਦੇਣਾ ਉਹ ਵੀ, ਹੁਣ ਫੇਰ ਦੇਖਾਂ ਵੀ ਕਿਵੇਂ ਚੱਲਦਾ ਚੱਕਾ ਇਹ।
ਹੂੰ, ਮਤਲਬ ਆਪ ਤਾਂ ਫਸੇ ਵੇ ਆ ਕਾਲੇ ਪਾਣੀ 'ਚ, ਉਹਨੂੰ ਵੀ ਤੋਰੇਗਾ ਹੈ।
ਹਾਂ, ਪੰਪ ਚੀਜ਼ ਹੀ ਇਹੋ ਜਿਹੀ ਆ ਬਾਈ।
ਹੂੰ
ਪੰਪ ਤੁਹਾਨੂੰ ਹੁਣ ਤੈਨੂੰ ਮੈਂ ਦੱਸਣ ਲੱਗ ਗਿਆ ਸੱਤੂ, ਮੈਂ ਤੈਨੂੰ ਕਹਾਂ ਯਾਰ ਸੱਤੂ ਤੇਰੀ ਇੰਨੀ ਬਣੀ ਹੋਈ ਆ, ਤੈਨੂੰ ਕੋਈ ਸੀਮੈਂਟ ਵਾਲਾ ਆਧਾਰ ਦੇ ਦੂਗਾ?
ਹੂੰ
ਮੈਂ ਤਾਂ ਮੰਨਦਾ ਨਹੀਂ।
ਹੂੰ ਹੂੰ।
ਤੂੰ ਕਹੇ ਯਾਰ ਐ ਕਿਵੇਂ ਆ ਫਲਾਨਾ ਧਮਕਾ, ਹਵਾ ਛੱਕ ਜੇ ਮੰਨ ਲਾ।
ਵੀ ਮੈਂ ਹਵਾ ਛਕ ਜੂੰਗਾ। ਹੂੰ
ਜੇ ਮੈਂ ਤੈਨੂੰ ਕਹਾਂ ਜੇ ਜੇ ਐਡੀ ਆ, ਤੜਕੇ ਨੌ ਵਜੇ ਥਈ ਆਪਣੇ ਘਰੇ ਹਜ਼ਾਰ ਬੋਰੀ ਦਾ ਟਰੱਕ ਆ ਜੀ,
ਹੂੰ। ਆ ਜੋ ਪੰਪ ਮਾਰਤਾ ਮੈਂ ਜਿਵੇਂ ਮਰਜ਼ੀ ਜੁਗਾੜ ਲਾਵਾਂ, ਬੋਰੀ ਲਿਆਉਂ ਹੁਣ।
ਹਾਂ ਹਜ਼ਾਰ ਬੋਰੀ ਲੈ ਆਏਗਾ। ਉਹ ਗਾਹਾਂ ਮੇਰੀ ਸਿਰਦਰਦੀ ਆ, ਮੈਂ ਕਹਾਂ ਜਦ ਹੁਣ ਤੜਕੇ ਇੰਤਜ਼ਾਮ ਮੈਂ ਪੈਸੇ ਦਾ ਕਿੱਥੋਂ ਕਰਕੇ ਦਵਾਂ?
ਹੂੰ ਹੂੰ।
ਤੈਨੂੰ ਗਾਹਾਂ ਦਿੱਤੇ ਹੁਣ ਆਪਦੀ ਇੱਜ਼ਤ ਬਣਾਉਣ ਦੇ ਮਾਰੇ ਨੇ।
ਹਾਂ,
ਮਤਲਬ ਇਹ ਚੀਜ਼ਾਂ ਨੇ ਬੰਦੇ ਨੂੰ ਪੰਪ ਮਰਵਾਉਂਦਾ।
ਮਤਲਬ ਸੌ ਸੌ ਹੱਥ ਰੱਸਾ ਸਿਰੇ ਤੇ ਗੰਢ, ਵੀ ਬਾਈ ਜਿੰਨੇ ਵੀ ਹੋ ਸਕੇ ਪੰਪ ਤੋਂ ਬਚੋ।
ਹਾਂ, ਪੰਪ ਤੋਂ ਬਚੋ। ਪੰਪ ਬੰਦੇ ਨੂੰ ਬੋਰੀ ਚੱਕ ਲੈ ਯਾਰ, ਤੈਨੂੰ ਲੋਕ ਪੰਪ ਦੇ ਦੇ ਆਤਮਾ ਹੱਥ ਨੇ ਤੇਰੇ ਧਰਨ ਪਜੇ ਬੋਤਲ ਫੇਰੀ ਜਾਵੇਂ,
ਹਾਂ। ਹੂੰ ਹੂੰ। ਉਹ ਜਿਵੇਂ ਕਹਿੰਦੇ ਆ ਬਾਈ ਪੰਪ ਦਾ ਮਾਰਿਆ ਤੇ ਕਬੱਡੀ ਟੂਰਨਾਮੈਂਟ 'ਚ ਹਾਰਿਆ ਬੰਦਾ ਕਦੇ ਨਹੀਂ ਉੱਠਦਾ।
ਉਹ ਕਦੇ ਨਹੀਂ ਉੱਠਦਾ।
ਹਾਂ ਬਾਈ, ਪੰਪ 'ਚ ਨਾ ਆਇਓ। ਬਾਈ ਦੀ ਗੱਲ ਸਹੀ ਹੈ, ਮੈਨੂੰ ਵਧੀਆ ਲੱਗੀ।
ਹਾਂ ਹਾਂ।
ਜੇ ਸੋਨੂੰ ਬਾਈ ਦੀ ਗੱਲਬਾਤ ਵਧੀਆ ਲੱਗੀ, ਵੀਡੀਓ ਕਮੈਂਟ ਲਾਈਕ ਸ਼ੇਅਰ ਜ਼ਰੂਰ ਕਰੋ ਬਾਈ। ਬਾਈ ਦੇ ਸਬਸਕ੍ਰਾਈਬਰ ਵਧਾਉਣੇ ਆਪਾਂ ਬਾਈ, ਹਨਾ। ਧੰਨਵਾਦ ਬਾਈ ਸਾਰਿਆਂ ਦਾ, ਸਤਿ ਸ੍ਰੀ ਅਕਾਲ ਬਾਈ।